ਬ੍ਰਹਮ ਲੋਕਮਾਰ ਜੀ ਮੋਹਕਮਾਰ ਜੀ ਕੀ ਗੱਲਬਾਤ ਹੋਈ ਹੈ ਗੱਲਬਾਤ ਐ ਜੀ ਅਚਨ ਚੇਤਨ ਬਾਬਾ ਸ਼੍ਰੀ ਆਪਣੇ ਗੰਗਾ ਰਾਮ ਜੀ ਦੀ ਵਰਸੀ ਐਸਾ ਲਈ ਮਨਾਈ ਜਾਂਦੀ ਹੈ ਉਹਦੇ ਅਕੋਰਡਿੰਗ ਮੰਨ ਲਓ ਜੀ ਹੁਣ ਪ੍ਰੋਗਰਾਮ ਚੱਲ ਰਿਹਾ ਸੀਗਾ ਇੱਕ ਹਫ਼ਤੇ ਦਾ ਪ੍ਰੋਗਰਾਮ ਚੱਲ ਰਿਹਾ ਬਾਬੇ ਜੀ ਵਰਸੀ ਤੱਕ ਚੱਲਦਾ ਹੈਗਾ ਉਹਦੇ ਅਕੋਰਡਿੰਗ ਮੰਨ ਲਓ ਖਾਣਾ ਬਣਾਉਣ ਵਾਸਤੇ ਜੋ ਸਿਲੰਡਰ ਲਗਾਏ ਸੀਗੇ ਉਹਨਾਂ ਦੇ ਵਿੱਚ ਅਚਾਨਕ ਹੀ ਸਿਲੰਡਰ ਦੇ ਵਿੱਚ ਵੀ ਅੱਗ ਲੱਗ ਗਈ ਉਹਦੇ ਨਾਲ ਵੀ ਇੱਕ ਸਿਲੰਡਰ ਗਲਾਸ ਟੋਗ ਗਿਆ ਉਹਦੇ ਅਕੋਰਡਿੰਗ ਮੰਨ ਲਓ ਵੀ ਸਾਰੇ ਬੰਦਿਆਂ ਨੇ ਮੰਨ ਲਓ ਕੱਖ ਚਕ ਚਾ ਕੇ ਅਸੀਂ ਪ੍ਰਸ਼ਾਸਨ ਦੇ ਵੀ ਸਰ ਦੇ ਹਮਤਕਾਰ ਪਰ ਸਾਡੇ 5-7 ਬੰਦੇ ਹਲੇ ਵੀ ਚੁੱਲ੍ਹ ਸਗੇ ਜਾਂਦੇ ਚ ਤੇ ਅਸੀਂ ਵੀ ਮਿਹਨਤ ਕਰਕੇ ਤੇ ਸਾਰੇ ਬੰਦਿਆਂ ਨੇ ਆਪ ਦੀ ਮਿਹਨਤ ਕਰਕੇ ਚਲੋ ਮੈਂ ਵੀ ਗੰਗਾ ਰਾਮ ਸੁਸਾਇਟੀ ਦੇ ਮੈਨੇਜਰੂ ਵਰਕਰ ਐ ਜਿਨ੍ਹਾਂ ਨੇ ਆਪ ਦੀ ਜਾਨ ਦੇ ਉੱਤੇ ਤਲੀ ਦੇ ਧਰ ਕੇ ਵੀ ਸਿਲੰਡਰ ਅੱਗ ਲੱਗਦੀ ਦੇ ਵਿੱਚ ਵੀ ਪ੍ਰਧਾਨ ਜੀ ਵੀ ਹੈਗੇ ਸਾਰੇ ਪ੍ਰਧਾਨ ਜੀ ਵੀ ਆਪ ਅੱਗੇ ਲੱਗੇ ਰਿਹਾ ਸਾਰੇ ਬੰਦਿਆਂ ਨੇ ਮੰਨ ਲਓ ਜੋ ਵੀ ਹੈਗੇ ਆ ਸਭ ਨੇ ਆਪ ਦਾ ਯੋਗਦਾਨ ਪਾ ਕੇ ਹੁਣ ਪ੍ਰਸ਼ਾਸਨ ਨੇ ਵੀ ਆਪ ਦਾ ਪੂਰਾ ਯੋਗਦਾਨ ਦਿੱਤਾ ਜਿਹੜਾ ਆਪਣਾ ਫੈਰਵਰੀਅਰ ਵੀ ਆ ਉਹਨਾਂ ਨੇ ਜਿਆਦਾ ਪੂਰਾ ਯੋਗਦਾਨ ਦਿੱਤਾ ਇਹਨਾਂ ਨੇ ਸਾਰੇ ਨੇ ਆਪ ਦਾ ਨਿੱਜੀ ਤਜਵੀਰਾ ਇਹਨੇ ਮੰਨ ਲਓ ਵੀ ਆਪ ਦੇ ਦਿਲੋਂ ਉਹਨਾਂ ਨੇ ਆਪ ਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਇੱਥੇ ਮੰਨ ਲਓ ਗੰਗਾਰਾਮ ਸਾਡੇ ਪਿਤਾ ਹੈਗੇ ਸਾਡੇ ਤਰਤੀ ਬਾਪੂ ਹੈਗੇ ਸਭ ਨੂੰ ਮੰਨ ਲਓ ਵੀ ਇਹਨਾਂ ਦੇ ਅਸ਼ੀਰਵਾਦ ਤੋਂ ਬਿਨਾ ਸਾਡੀ ਕੋਈ ਗਤੀ ਨਹੀਂ ਹੁੰਦੀ ਉਹਨਾਂ ਦੇ ਸਿਲੰਡਰ ਕਿੰਨੇ ਸੀਗੇ ਜੀ ਸਿਲੰਡਰ ਸਿਲੰਡਰ ਕਿੰਨੇ ਸੀਗੇ ਸਿਲੰਡਰ 15 ਸਿਲੰਡਰ ਦਾਦੇ ਜੀ 15 ਸਿਲੰਡਰਾਂ ਚੋਂ ਵਿੱਚੋਂ ਮੰਨ ਲਓ ਇੱਕ ਸਿਲੰਡਰ ਬ્લાਸਟ ਹੋਇਆ ਸੀਗਾ ਤੇ ਉਹਦੇ ਵਿੱਚ ਮੰਨ ਲਓ ਵੀ ਚਲੋ ਜੈਦੋ ਜੈਦ ਕਰਕੇ ਅਸੀਂ ਪ੍ਰਸ਼ਾਸਨ ਦੇ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੌਕੇ ਤੇ ਆ ਕੇ ਸਿੱਧੀ ਨੂੰ ਸੰਭਾਲਿਆ ਪਰ ਜਿਹੜਾ ਨੁਕਸਾਨ ਹੋਇਆ ਜੀ ਉਹਦੇ ਮਾਰ ਦੇ ਆਸਰੇ ਨਾ ਤੇ ਮਾਰਕ ਮੈਂ ਕਹਿੰਦਾ ਵੀ ਉਹਨਾਂ ਨੂੰ ਤੰਦਰੁਸਤੀ ਬਖਸ਼ੀ ਉਹਨਾਂ ਵਾਸਤੇ ਅਸੀਂ ਦਵਾਈ ਕਰਦੇ ਹਾਂ ਵੀ ਸਭ ਨੂੰ ਤੰਦਰੁਸਤੀਆਂ ਬਖਸ਼ੇ ਸਰਬੰਦ ਭਾਗੀ ਘਟਣਾ ਜਿਹੜੀ ਵਾਪਰੀ ਹੈ ਡੇਰਾ ਬਾਬਾ ਗੰਗਾਰਾ ਵਿੱਚ ਹਾਂ ਠੀਕ ਹੈ ਨਾ ਚਲੋ ਬੜੀ ਐਸਾ ਕਦੇ ਚਾਂਸ ਨਹੀਂ ਹੋਇਆ ਜੀ ਕਿ ਦਰਵਾਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਬਾਬਾ ਜੀ ਗੰਗਾਰਾ ਜੀ ਦੀ ਵਰਸਤੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਲੰਗਰ ਪਾਣੀ ਉੱਥੇ ਬਣ ਰਿਹਾ ਸੀ ਕੁਦਰਤੀ ਇਕਦਮ ਰੱਬ ਜਾਣੀ ਕੀ ਹੋਇਆ ਅਚਨਚੇਤ ਅੱਗ ਇਕਦਮ ਵੱਧ ਗਈ ਤੇ ਉਹ ਜਿਹੜੇ ਸਾਰੇ ਸੇਵਾਦਾਰ ਸੀ ਹਰਵਾਈ ਸੀ ਇਕਦਮ ਇਹਨਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਤੇਜ਼ ਇੰਨੀ ਜ਼ਿਆਦਾ ਸੀ ਕਿ ਉਹ ਇਕਦਮ ਸਿਲੰਡਰੋਂ ਪੈਗੀ ਸਿਲੰਡਰੋਂ ਫਟ ਗਿਆ ਉਹਦੇ ਨਾਲ ਸੱਤ ਬੰਦੇ ਬੜੇ ਭਿਆਨਕ ਰੂਪ ਦੇ ਵਿੱਚ ਜਕਮੀ ਹੋ ਗਏ ਕਿ ਕਿਹੜਾ ਸਹੀ ਬਾਬਾ ਜੀ ਜਿਹੜੀਆਂ ਦਾਸ ਕਰਦੇ ਆ ਕਿ ਤੁਹਾਡੀ ਸ਼ਰਨ ਸਾਰਾ ਸ਼ਹਿਰ ਸਦਾ ਲਹਿਦਾ ਕਿ ਤੁਸੀਂ ਹਮੇਸ਼ਾ ਇਸ ਸ਼ਹਿਰ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ ਤੇ ਅੱਜ ਤੁਹਾਡੇ ਡੇਰੇ ਦੇ ਵਿੱਚ ਇੰਨਾ ਵੱਡਾ ਹਾਸਾ ਆਪਰੇਆ ਕਿ ਜੇ ਕੁਝੜਾ ਹੋਣਾ ਸੀ ਉਹ ਤਾਂ परमात्मा ਦੇ ਸਾਰੇ ਹੈ ਜੀ ਅਸੀਂ ਹੁਣ ਵੀ ਤੁਹਾਡੇ ਅੱਗੇ ਹੀ ਅਰਦਾਸ ਬੇਜਤੀ ਕਰਦੇ ਹਾਂ ਕਿ ਇਹ ਦੁੱਖ ਤਾਂ ਭੁੱਲ ਜੂਗਾ ਸਰਨ ਤਾਂ ਦੁਸਤੀ ਹੈ ਬਖਸ਼ੇ ਪ੍ਰਮਾਤਮਾ ਤੁਸੀਂ ਅਸ਼ੀਰਵਾਦ ਦਿਓ ਵੀ ਚਲੋ ਜਿਹੜੀ ਹੋਣ ਵਾਲੀ ਘਟਨਾ ਸੀ ਉਹ ਹੋ ਗਈ ਠੀਕ ਹੋ ਕੇ ਆਪੋ ਆਪਣੇ ਘਰਾਂ ਚ ਜਾਣ ਆਪੋ ਆਪਣੇ ਬੱਚਿਆਂ ਕੋਲੇ ਜਾਣ ਬੜੀ ਮੰਦ ਭਾਗੀ ਘਟਨਾ ਅਸੀਂ ਵੀ ਇਸ ਡੇਰੇ ਦੇ ਆਪਣਾ ਅਸ਼ਰਦਾਲੂ ਆ ਜੀ ਅਸੀਂ ਤਾਂ ਕੀ ਸਾਰੀ ਕੋਈ ਐਸਾ ਸ਼ਖਸ ਨਹੀਂ ਹੋਣਾ ਮੰਡੀ ਦਾ ਜਿਹੜਾ ਇਸ ਡੇਰੇ ਵਿੱਚ ਨਾ ਜਾਂਦਾ ਹੋਵੇ ਤੇ ਪਹਿਲੀ ਵਾਰੀ ਐਡਾ ਵੱਡਾ ਇਹ ਚਾਂਸ ਬਣਿਆ ਸੋ ਪਾਪਾ ਜੀ ਆਪ ਸਭ ਦੇਖ ਰਹੇ ਹੋ ਉਹਨਾਂ ਨੇ ਠੀਕ ਕਰਨਾ ਉਹਨਾਂ ਦੇ ਚਰਨਾ ਚੀਰਦਾਸ ਹੈ ਮੈਂ ਸ਼ਰੋਮਣੀ ਅਕਾਲੀ ਦਲ ਵੱਲੋਂ ਤੋਂ ਦਾ ਮੁੱਖ ਸੇਵਾਦਾਰ ਹੋਂਦੇ ਨਾਤੇ ਉਹਤੀ ਸਖਤ ਅਲਫ਼ਾਜ਼ਾਂ ਦੇ ਵਿੱਚ ਦੁੱਖ ਜ਼ਾਹਿਰ ਕਰਦਾ ਕਿ ਜਿਹੜੇ ਪਰਿਵਾਰਾਂ ਦੇ ਸੱਜਣਾ ਦੇ ਇਹ ਏਡੀਵਿਟੀ ਵੱਡੀ ਸੱਤ ਲੱਗੀ ਏਡੀਵਿਟੀ ਜ਼ਖਮ ਹੋਏ ਉਹ ਪਰਮਾਤਮਾ ਇਹ ਮੇਰੇ ਠੀਕ ਕਰੂਗਾ। ਆਈਸਰ ਕੋਈ ਵੀ ਸ਼ਰੇਕਾ ਲੱਗੇ ਕਿਤੇ ਨਹੀਂ। ਬਹੁਤ ਹੀ ਅੱਜ ਗਿੱਦੜਵਾ ਸ਼ਹਿਰ ਲਈ ਮੰਦਪਾ ਇੱਕ ਘਟਨਾ ਹੋਈ ਹੈ ਜੀ ਅੱਜ ਮੈਂ ਤਾਂ ਆਪੀ ਐਡੀ ਉਮਰ ਦੇਖ ਲਿਆ ਵੀ ਆਪਣੇ ਗਿੱਦੜਵਾ ਸ਼ਹਿਰ ਚ ਇਹੋ ਜੀ ਘਟਨਾ ਕਦੇ ਵੀ ਨਹੀਂ ਹੋਈ ਸੀਗੀ ਬਾਬਾ ਗੰਗਾ ਰਾਮ ਦੀ ਬੜੀ ਕਿਰਪਾ ਆਪਣੇ ਤੇ ਰਹਿੰਦੀ ਐ ਜਦੋਂ ਆਪਣੇ ਉਗਰਵਾ ਦਾ ਵੇਲਾ ਸੀ ਉਦੋਂ ਵੀ ਬਾਬਾ ਗੰਗਾ ਰਾਮ ਨੇ ਆਪਣੇ ਗਿੱਦੜਵਾ ਸ਼ਹਿਰ ਨੂੰ ਆਸ਼ੀਰਵਾਦ ਭਰਿਆ ਹੱਥ ਰੱਖਿਆ ਉਹ ਵੀ ਕੋਈ ਬਾਬਾ ਗੰਗਾ ਰਾਮ ਦੇ ਅੱਗੇ ਅਰਦਾਸ ਕਰਦੇ ਆਂ ਵੀ ਜਲਦ ਤੋਂ ਜਲਦ ਜੋ ਵੀ ਬੰਦੇ ਚਲੇ ਗਏ ਉਹਨਾਂ ਨੂੰ ਸ਼ਹੀਦੀ ਅਕੀਮਿਸ਼ੇ ਬਖਸ਼ੇ ਕੀ ਕਰਨਾ ਸ਼ਹਿਰ ਲਈ ਜੀ ਅੱਜ ਦੇ ਜੇਲ੍ਹ ਬੁਸਤਾਨ ਇਹਨੂੰ ਬਹੁਤ ਜਰੂਰੀ ਕਰਨਾ ਦਾ ਸੰਬੰਧ ਹੈ ਅਸੀਂ ਸ਼੍ਰੀ ਗੋਵਿੰਦ ਜੀ ਕਿਤੇ ਵੀ ਕਿਤੇ ਸਾਰੇ ਜ਼ਖਮੀ ਹੋਏਨ ਅਸ਼ੀਰਵਾਦ ਦੇ ਤੰਦਰੁਸਤ ਹੋ ਕੋ ਕੇ ਕਰਨ ਕਿੰਨੇ ਜਖਮੀ ਜਖਮੀ 10 ਬੰਦੇ ਜ਼ਖਮੀ ਹੋਏ ਆ ਜੀ 4 ਬੰਦੇ ਤਾਂ ਰੈਫਰ ਕਰਤੇ ਜੀ ਬਠਿੰਡਾ ਇੱਕ ਬੰਦਾ ਹੋਰ ਰੈਫਰ ਕੀਤਾ ਜੀ ਐਮਬੂਲੈਂਸ ਆ ਰਹੀ ਹੈ ਉਹ ਵੀ ਮਠੰਡਾ ਰਫਰਸੀ ਵੀ ਜਾ ਰਹੇ ਆ ਮਗਰ ਅਸੀਂ ਉਹਨਾਂ ਦੇ ਤੇ ਬਾਕੀ ਠੀਕ ਹੈ ਪਰ ਫਿਰ ਵੀ ਆਗਾਂ ਨੂੰ ਦੇਖਦੇ ਹੋਏ ਵੀ ਕੋਈ ਇੰਜਰਡ ਬੰਦੇ ਨੂੰ ਕੋਈ ਪ੍ਰੋਬਲਮ ਆਵੇ ਇਸ ਗੱਲ ਕਰਕੇ ਅਸੀਂ ਮਠੰਡਾ ਲੈ ਕੇ ਜਾ ਰਹੇ ਹਾਂ پتہ ਨਹੀਂ ਕਿ ਨਹੀਂ ਵੀ ਬਦਲ ਸਿੰਲੰਡਰ ਫਟ ਗਿਆ ਜੀ ਕਹਿੰਦੇ ਆ ਅਜੇ ਪੂਰੀ ਤਰ੍ਹਾਂ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਕੀ ਸਿਲੰਡਰ ਫਟਣ ਦਾ ਹੀ ਆਇਆ ਉੱਥੇ ਕੋਈ ਸਿਲੰਡਰ ਫਟ ਗਿਆ ਕਿਉਂ 23 ਤਰੀਕ ਨੂੰ ਬਾਬਾ ਗੰਗਾ RAM ਜੀ ਦੇ ਵਰਸੀ ਆਦੀ ਤੇ ਉਸ ਦੀ ਤਿਆਰੀਆਂ ਰੋਜ਼ ਲੰਗਰ ਪਾਣੀ ਸਭ ਬਹੁਤ ਜ਼ਿਆਦਾ ਲੰਗਰ ਬਹੁਤ ਜ਼ਿਆਦਾ ਅਨੁਈਆ ਹੀ ਆਪਣੇ ਵੀ ਬਾਬਾ ਗੰਗਾ RAM ਜੀ ਦੇ ਚੌਂ ਵਾਲੇ ਜਿਹੜੇ ਇੱਥੇ ਰੋਜ਼ ਆਉਂਦੇ ਐ ਡੇਰੇ ਦੇ ਵਿੱਚ ਉਹ ਉਹਨਾਂ ਦੀ ਲੰਗਰ ਪਾਣੀ ਤਿਆਰ ਹੋ ਰਿਹਾ ਸੀਗਾ ਤਾਂ ਕਰਕੇ ਕੋਈ ਕਟਨਾ ਹੋ ਗਈ ਜੀ ਸਰ ਅੱਜ ਡੇਰੇ ਦੇ ਵਿੱਚ ਬਰਸੀ ਸਮਾਗਮ ਚੱਲ ਰਹੀ ਸੀਗੇ ਉੱਥੇ ਕੁਝ ਸਿਲੰਡਰ ਫਟਣ ਕਰਕੇ ਅੱਗ ਲੱਗੀ ਸੀ ਸਾਡੇ ਕੋਲ 7 ਪੇਸ਼ੈਂਟ ਲੈ ਕੇ ਆਏ ਸੀਗੇ ਵਿੱਚੋਂ 5 ਅਸੀਂ ਦਾਖਲ ਕਰ ਲਏ ਸੀਗੇ ਤੇ 2 ਪੇਸ਼ੈਂਟ ਸਿਵ ਹਸਪਤਾਲ ਭੇਜਦੇ ਸੀਗੇ ਵਿੱਚੋਂ ਤੇ ਇਹਨਾਂ ਦਾ ਮੁੱਢਲਾ ਇਲਾਜ ਕਰਕੇ 3 ਪੇਸ਼ਾਂ ਦੇ ਬਰਨ ਜ਼ਿਆਦਾ ਸੀਗੇ 6 ਤੋਂ 7% ਸੀਗੇ ਉਹਨਾਂ ਨੂੰ ਬਠਿੰਡਾ ਪ੍ਰਾਈਵੇਟ ਰੈਫਰ ਕਰਤਾ ਇਹ 2 ਪੇਸ਼ੈਂਟ ਸਾਡੇ ਕੋਲ ਅਸਟੈਂਡ ਰਹਿ ਗਏ ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਦਾ ਇਲਾਜ ਹੈ